ਅਮਰੀਕਾ ਦੇ ਗੁਰੂ ਘਰ ਦੇ ਵਿੱਚ ਨਿਸ਼ਾਨ ਸਾਹਿਬ ਦੀ ਹੋਈ ਬੇਅਦਬੀ ਤੇ ਭੰਗੜੇ ਦੀ ਵਾਇਰਲ ਵੀਡੀਓ ਤੋਂ ਬਾਅਦ ਭੜਕੀਆਂ ਸਿੱਖ ਜਥੇਬੰਦੀਆਂ। ਤੁਸੀਂ ਵੀ ਦੇਖੋ ਮੌਕੇ ਦੀ ਇਹ ਵਾਇਰਲ ਵੀਡੀਓ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰ ਦਿਓ। ਇਹ ਤਸਵੀਰਾਂ ਦੇ ਵਿੱਚ ਤੁਸੀਂ ਇੱਕ ਵੀਡੀਓ ਦੇਖ ਰਹੇ ਹੋ, ਜਿੱਥੇ ਪਹਿਲਾਂ ਤਾਂ ਕੁੜੀਆਂ ਭੰਗੜਾ ਪਾ ਰਹੀਆਂ ਨੇ, ਤਾਂ ਸਟੇਜ ਤੇ ਤੁਸੀਂ ਦੇਖੋ ਪਿੱਛੇ ਸ਼੍ਰੀ ਦਰਬਾਰ ਸਾਹਿਬ ਜੀ ਦੀ ਫੋਟੋ ਲਾਈ ਹੋਈ ਹੈ, ਤਾਂ ਬੇਅਦਬੀ ਕੀਤੀ ਗਈ ਹੈ। ਤੇ ਦੂਜੇ ਪਾਸੇ ਗ੍ਰੰਥੀ ਸਿੰਘ ਜੋ ਗੁਰੂ ਘਰ ਦੇ ਵਿੱਚ ਪਾਠ ਕਰ ਰਹੇ ਸੀ, ਤਾਂ ਉਸ ਸਮੇਂ ਵੀ ਉਹਨਾਂ ਦੇ ਨਾਲ ਬੇਅਦਬੀ ਕੀਤੀ ਗਈ, ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਜਦੋਂ ਗੁਰੂ ਘਰ ਦੇ ਵਿੱਚ ਪਾਠ ਚੱਲ ਰਿਹਾ ਸੀ। ਤਾਂ ਤੁਸੀਂ ਵੀ ਸੁਣੋ ਇਹ ਪੂਰਾ ਮਾਮਲਾ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰੋ, ਜਿੱਥੇ ਸਿੱਖ ਜਥੇਬੰਦੀਆਂ ਭੜਕੀਆਂ ਨੇ ਤਾਂ ਇਸ ਨੂੰ ਲੈ ਕੇ ਇਨਸਾਫ ਮੰਗ ਰਹੀਆਂ ਨੇ।
ਮੈਨੂੰ ਮਾਰਨ ਆਏ ਇੱਥੇ, ਇਹਨਾਂ ਨੇ ਕੈਮਰੇ ਵੀ ਬੰਦ ਕੀਤੇ ਜੇ। ਮੇਰੇ ਭਰਾ ਬਲਬੀਰ ਸਿੰਘ ਮੁੱਛਲ, ਇਹ ਮੈਨੂੰ ਮਾਰਨ ਆਏ ਗੁਰਦੁਆਰੇ। ਇਹਨਾਂ ਨੇ ਕੈਮਰੇ ਵੀ ਗੁਰਦੁਆਰੇ ਦੇ ਬੰਦ ਕੀਤੇ ਈ ਓ। ਇਹਨਾਂ ਨੇ ਮੈਨੂੰ ਮਾਰ ਦੇਣਾ ਇਹਨਾਂ ਨੇ। ਆਹ ਨਗਿੰਦਰ ਖਲੋਤਾ ਕੰਜਰ, ਇਹਨੇ ਮੈਨੂੰ ਮਾਰ ਦੇਣਾ ਇਹਨੇ, ਦਲਬੀਰ।
ਜੋ ਅਮਰੀਕਾ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਹੈ, ਜਿੱਥੋਂ ਦੇ ਜਥੇਦਾਰ ਭਾਈ ਜਸਵਿੰਦਰ ਸਿੰਘ ਜੱਸੀ ਹਨ ਤੇ ਹੈੱਡ ਗ੍ਰੰਥੀ ਭਾਈ ਕਸ਼ਮੀਰ ਸਿੰਘ ਜੀ ਹਨ, ਜੋ 4.25 ਸਾਲ ਤੋਂ ਭਾਈ ਕਸ਼ਮੀਰ ਸਿੰਘ ਜੀ ਨਿਸ਼ਕਾਮ ਸੇਵਾ ਕਰਦੇ ਆ ਰਹੇ ਹਨ। ਉੱਥੋਂ ਦੇ ਕੁਝ ਕੁ ਚਾਰ ਨਗਿੰਦਰ ਸਿੰਘ ਅਤੇ ਹੋਰ ਨਾਲ ਸ਼ਰਾਰਤੀ ਅਨਸਰਾਂ ਨੇ ਕੀ ਕੀਤਾ?